ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦੇਣੇ ਹੈ।
ਹਾਂਜੀ, ਬਿਲਕੁਲ ਸਰ, ਚਲੋ
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ।
ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ? ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਕੋਲ
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ, ਜਿਹੜੇ ਕੰਮ ਕਰਨ ਜੀ।
ਸੇਵਾਦਾਰ ਚਾਹੀਦੇ।
ਵੀਰੇ 500 ਮੁੰਡਾ ਲਾ ਦਈਏ ਆਪਾਂ।
ਹਾਂਜੀ।
ਕਿੰਨਾ ਕਿੰਨਾ ਬੰਦਾ? ਤੁਸੀਂ ਐਂ ਕਰੋ, 500 ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਆ ਜੀ।
ਨਹੀਂ ਨਹੀਂ, ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ, ਤੇ ਆ ਬਹਿ ਜਾਊਗਾ, ਨਾਲੇ 500 ਮੁੰਡਾ ਲਿਆਊਗਾ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ, ਮੈਨੂੰ ਦੱਸ ਦਿਓ।
ਬਸ ਠੀਕ।
ਚਲੋ ਬਾਈ ਜੀ, ਸ਼ੋਰੂਮ ਵਾਲੇ ਅੱਗੇ ਲੈ ਚਲੋ।
ਵੀ ਮੰਨ ਲਓ ਮੀਂਹ ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਹੈਗਾ।
ਨਹੀਂ, ਨਾਲੇ ਨਾ ਦੱਸਾਂ ਕੀ ਹੈ, ਦਰਿਆ ਦਾ ਕੋਨੇ ਹੁੰਦੇ ਆ ਜਿੱਥੇ ਟੁੱਟਦਾ ਹੈ, ਉਹ ਸਾਰੇ ਜੇ ਪੱਕੇ ਹੋ ਜਾਣ ਸੀ ਕੰਕਰੀਟ ਦੇ ਉਹਨੇ ਉਹਨੇ ਏਰੀਆ ਜਿੱਥੇ ਵੱਜਦਾ ਸਿੱਧਾ ਦਰਿਆ।
ਹਾਂਜੀ, ਹਾਂ, ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ। ਹਾਂਜੀ ਸਰ, ਇਦਾਂ ਜੀ ਮਤਲਬ ਪਬਲਿਕ ਸੇਫ ਹੋ ਜੂ। ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ।
ਹਾਂ,
ਜਿਹੜਾ ਮੇਨ ਮੁੱਦਾ ਨਾ ਜੀ, ਹੁਣ ਮਤਲਬ ਸਾਰੀ ਗਰੀਬ ਜਨਤਾ ਹੀ ਆ, ਮਸਾਂ ਇੱਕ ਇੱਕ ਵਾਰ ਬੰਦਿਆਂ ਤੋਂ ਚੀਜ਼ਾਂ ਬਣਦੀਆਂ ਹਨਾ।
ਹੂੰ ਹੂੰ ਹੂੰ
ਹੁਣ ਮੰਨ ਲਓ ਕਹਿ ਲਓ ਵੀ ਅਸੀਂ 31 ਤਰੀਕ ਦੇ ਜੀ ਉਰੇ ਹੀ ਆ, ਨਾ ਸੁੱਤੇ ਆ ਜੀ, ਨਾ ਘਰੇ ਜਾਂਦੇ ਆ ਜੀ।
ਇਹਦਾ ਪ੍ਰਧਾਨ ਜੀ ਇਲਾਕੇ ਨਾਲ
ਤੁਸੀਂ
ਵੀ ਮੰਨ ਲਓ
ਬਹੁਤ,
ਸਰਪੰਚ ਸਾਹਿਬ ਐਂ ਕਰਿਓ,
ਹਾਂਜੀ
ਇਲਾਕੇ ਨਾਲ ਬਹੁਤ
ਇਹਦੇ ਬਾਅਦ ਨਾ ਜੇ ਪਾਣੀ ਜਦੋਂ ਇੱਥੇ ਤੁਹਾਡੇ ਚਾਰਾ ਥੋੜਾ ਨੁਕਸਾਨ ਤਾਂ ਨਹੀਂ ਹੋਇਆ ਚਾਰੇ ਚੂਰੇ ਦਾ ਇੱਥੇ?
ਹਾਂਜੀ
ਨਹੀਂ, ਹਾਲੇ ਨੁਕਸਾਨ ਨਹੀਂ ਜੀ।
ਸਰ, ਅੰਦਰ ਸੀਗੀਆਂ ਜੀ ਸਰ, ਅੰਦਰ ਹੋਇਆ ਜੀ ਨੁਕਸਾਨ, ਜਿਵੇਂ ਪਾਪੂਲਰ ਸੀਗਾ ਜੀ
ਅੰਦਰ ਹੀ ਹੈ ਜੀ, ਬਾਹਰ ਨਹੀਂ ਜੀ।
ਹਾਂ ਹਾਂ, ਪਾਪਾ।
ਸੰਦਿਆਲਾ ਨਾ, ਉਹ ਵੱਢ ਕੇ ਵਿੱਚ ਸਿੱਟਣਾ ਪਿਆ ਸਾਨੂੰ।
ਅੱਛਾ,
ਚਾਰੇ ਦਾ ਸੀਗਾ, ਝੋਨੇ ਦੀ ਫਸਲ ਵੀ ਸੀਗੀ।
ਚਲੋ ਕਿਸੇ ਨੂੰ ਲੋੜ ਹੋਏ ਨਾ ਤੇ ਮੈਂ ਇਹਦੀ ਡਿਊਟੀ ਲਾ ਦੇਣਾ ਆਪਣਾ ਹਲਕਾ ਇੰਚਾਰਜ ਆ ਸਾਡਾ ਪਰਮਜੀਤ ਨੂੰ, ਸੋ ਆਹ ਟੇਕ ਕੇਅਰ ਕਰੂਗਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਸਰ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਸਰ।
ਜੋ ਚਾਹੀਦਾ ਤੁਹਾਨੂੰ ਅੱਗੇ ਮੈਂ ਭੇਜੀ ਜਾਊਂਗਾ। ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ ਦੋ।
ਯਾਨੀ ਜੀ ਮੇਨ ਸਾਡਾ ਮੁੱਦਾ ਇਹ ਵੀ ਡਰੇਨ ਪੱਟੀ ਜਾਵੇ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਓ ਹੋ ਜੂ।
ਜਿਹੜਾ ਆਪਣਾ ਨਾ ਜੀ ਇਲਾਕਾ ਨਾ ਜੀ, ਲੁਧਿਆਣੇ ਤੱਕ ਸਮਰਾਲਾ ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ।
ਨਹੀਂ ਦੇ ਲੋ ਮਾਛੀਵਾੜਾ ਤੱਕ ਤਬਾਹੀ।
ਇੱਥੋਂ ਨਾਰ ਰੁਕ ਜਾਂਦੀ ਜੀ।
ਸਾਰਾ ਹੀ ਹਾਂ ਹਾਂ
ਹਾਂ
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ, ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ। ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਦੱਸ ਹੁਣ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਨ, ਜਿਵੇਂ ਡੈਮ ਬੰਨਦੇ ਨਾ,
ਹਾਂਜੀ,
ਹਾਂਜੀ ਹਾਂਜੀ,
ਸੀਮੈਂਟ ਦੇ ਬੰਨ, ਠੀਕ ਹੈ, ਜਿਵੇਂ ਆਪਾਂ ਰਾਜਸਥਾਨ ਕਨਾਲ ਬੰਨਦੇ ਆ, ਜਿਵੇਂ ਰਾਜਸਥਾਨ ਕਨਾਲ ਹੈ, ਉਹ ਜਿਵੇਂ ਰਾਜਸਥਾਨ ਦਾ ਪਾਣੀ ਜਾਂਦਾ ਨਾ,
ShiromniAkaliDal।
ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਨ ਦਾ ਕੋਈ ਫਾਇਦਾ ਨਹੀਂ।
ਉਹ ਤਾਂ ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ ਫਾਇਦਾ।
ਅੱਛਾ, ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰ ਕਾਫੀ 200-400 ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ,
ਜੇ ਆਪਾਂ ਜਿਹਨੂੰ ਉਹ ਨਹੀਂ ਕਰਦੇ, ਆਪਾਂ ਕਰ ਲਈਏ, ਆਪਾਂ ਹੀ ਕਰ
ਸਾਡੀ ਬੇਨਤੀ ਬੜੀ ਇਹੀ ਆ ਵੀ ਸਾਡਾ।
ਸਵੇਰ ਦਾ ਲੱਗਿਆ ਜੀ ਬਿਨਾਂ ਦਿਹਾੜੀ।